ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਉੱਤੇ ਰੱਬੀ ਰੂਹਾਂ ਦਾ ਪਹਿਰਾ ਹੈ, ਸਾਡੇ ਉੱਤੇ ਸ਼ਹੀਦ ਸਿੰਘਾਂ ਦਾ ਪਹਿਰਾ ਹੈ? ਸੋ ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਸੋ ਆਓ ਸਰਵਣ ਕਰਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਨਾਲ ਸ਼ਹੀਦ ਸਿੰਘਾਂ ਜਾਂ ਰੱਬੀ ਰੂਹਾਂ ਦਾ ਪਹਿਰਾ ਹੈ? ਅੱਜ ਅਸੀਂ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਜੇਕਰ ਕੋਈ ਵੀ ਮਨੁੱਖ ਜੋ ਆਪਣੀ ਜ਼ਿੰਦਗੀ ਦੇ ਵਿੱਚ ਰੱਬੀ ਮਾਰਗ ਤੇ ਚੱਲ ਰਿਹਾ ਹੈ ਜਾਂ ਧਿਆਨ ਸਿਮਰਨ ਵਿੱਚ ਦਿਨ ਰਾਤ ਆਪਣੇ ਮਨ ਨੂੰ ਇਕਾਗਰ ਬਣਾਈ ਰੱਖਦਾ ਹੈ, ਉਸ ਉੱਤੇ ਵਾਹਿਗੁਰੂ ਪਰਮਾਤਮਾ ਜੀ ਦੀ ਬਹੁਤ ਬਖਸ਼ਿਸ਼ ਹੋਣ ਲੱਗ ਜਾਂਦੀ ਹੈ, ਜਿਸ ਵਜੋਂ ਉਸ ਨਾਲ ਹਰ ਵੇਲੇ ਉਸ ਦੇ ਘਰ ਅਤੇ ਹਰ ਜਗ੍ਹਾ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਹਨ। ਇਹ ਰੱਬੀ ਰੂਹਾਂ ਜਾਂ ਸ਼ਹੀਦ ਸਿੰਘ ਸਿਮਰਨ ਧਿਆਨ ਵਾਲੇ ਮਨੁੱਖ ਦੇ ਨਾਲ ਸਦਾ ਸਹਾਈ ਰਹਿੰਦੇ ਹਨ। ਉਹ ਹਰ ਸਮੇਂ ਸਾਡੀ ਰੱਖਿਆ ਵੀ ਕਰਦੇ ਹਨ। ਪਰ ਸਾਨੂੰ ਇਹ ਕਿਵੇਂ ਪਤਾ ਲੱਗੇ ਕਿ ਸਾਡੇ ਨਾਲ ਸ਼ਹੀਦ ਸਿੰਘਾਂ ਜਾਂ ਰੱਬੀ ਰੂਹਾਂ ਦਾ ਪਹਿਰਾ ਹੈ? ਇਸ ਲਈ ਅਸੀਂ ਅੱਜ ਆਪ ਜੀ ਨੂੰ ਕੁਝ ਨਿਸ਼ਾਨੀਆਂ ਦੱਸਾਂਗੇ, ਜਿਸ ਨਾਲ ਆਪ ਜੀ ਨੂੰ ਉਹਨਾਂ ਰੱਬੀ ਰੂਹਾਂ, ਉਹਨਾਂ ਸ਼ਕਤੀਆਂ ਬਾਰੇ ਜੋ ਸਾਡੇ ਅੰਗ ਸੰਗ ਹਨ, ਉਹਨਾਂ ਬਾਰੇ ਆਪ ਨੂੰ ਪਤਾ ਲੱਗ ਸਕੇਗਾ। ਪਹਿਲੀ ਨਿਸ਼ਾਨੀ ਹੁੰਦੀ ਹੈ ਕਿ ਜਦੋਂ ਸਾਡੀ ਨੀਂਦ ਹਰ ਰੋਜ਼ ਸਵੇਰੇ 3 ਤੋਂ 5 ਵਜੇ ਵਿਚਕਾਰ ਆਪਣੇ ਆਪ ਖੁੱਲ ਜਾਂਦੀ ਹੈ, ਤੁਸੀਂ ਉਸ ਸਮੇਂ ਸੁੱਤੇ ਨਹੀਂ ਰਹਿ ਸਕੋਗੇ। ਜੇ ਤੁਹਾਡੇ ਨਾਲ ਕੋਈ ਰੱਬੀ ਸ਼ਕਤੀ ਹੈ ਤਾਂ ਤੁਸੀਂ ਜ਼ਰੂਰ ਕੋਈ ਨਾ ਕੋਈ ਪੁੰਨ ਦਾ ਕੰਮ ਕੀਤਾ ਹੋਵੇਗਾ, ਚਾਹੇ ਇਸ ਜਨਮ ਦੇ ਵਿੱਚ ਜਾਂ ਪਿਛਲੇ ਜਨਮ ਦੇ ਵਿੱਚ, ਜਿਸ ਕਾਰਨ ਇਹ ਰੱਬੀ ਰੂਹਾਂ, ਰੱਬੀ ਸ਼ਕਤੀਆਂ ਤੁਹਾਡੇ ਅੰਗ ਸੰਗ ਰਹਿੰਦੀਆਂ ਨੇ। ਦੂਸਰੀ ਨਿਸ਼ਾਨੀ ਇਹ ਹੈ ਕਿ ਤੁਹਾਨੂੰ ਜ਼ਿੰਦਗੀ ਦੇ ਵਿੱਚ ਇੱਕਦਮ ਕਾਫੀ ਤਕਲੀਫਾਂ, ਪ੍ਰੋਬਲਮਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ, ਜਿਨ੍ਹਾਂ ਦਾ ਆਪ ਜੀ ਨੂੰ ਕੋਈ ਪਤਾ ਵੀ ਨਹੀਂ ਲੱਗੇਗਾ ਕਿ ਇਹ ਪਰੇਸ਼ਾਨੀਆਂ ਇੱਕਦਮ ਕਿੱਥੋਂ ਆਉਣ ਲੱਗ ਪਈਆਂ। ਪਰ ਤੁਸੀਂ ਘਬਰਾਉਣਾ ਨਹੀਂ ਹੈ, ਫਿਰ ਇੱਕਦਮ ਚਮਤਕਾਰੀ ਤਰੀਕੇ ਦੇ ਨਾਲ ਇਹ ਸਭ ਪਰੇਸ਼ਾਨੀਆਂ ਜੜ ਤੋਂ ਖਤਮ ਹੋ ਜਾਣਗੀਆਂ। ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੋਏਗਾ ਕਿ ਜਿਵੇਂ ਕੁਝ ਹੋਇਆ ਹੀ ਨਹੀਂ। ਇਸ ਦਾ ਕਾਰਨ ਇਹ ਹੁੰਦਾ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਮੰਨ ਲਵੋ 100 ਪਰੇਸ਼ਾਨੀਆਂ ਆਉਣੀਆਂ ਸਨ, ਜੋ ਅਲੱਗ-ਅਲੱਗ ਸਮੇਂ ਦੇ ਵਿੱਚ ਆਉਣੀਆਂ ਸਨ। ਮੰਨ ਲਓ ਕੋਈ ਪਰੇਸ਼ਾਨੀ 30 ਸਾਲ ਦੀ ਉਮਰ ਦੇ ਵਿੱਚ ਆਉਣੀ ਸੀ, ਕੋਈ 35 ਸਾਲ ਦੀ ਉਮਰ 'ਚ ਆਉਣੀ ਸੀ, ਕੋਈ 40 ਸਾਲ ਦੀ ਉਮਰ 'ਚ ਆਉਣੀ ਸੀ ਤੇ ਕੋਈ 55 ਸਾਲ ਦੀ ਉਮਰ 'ਚ ਆਉਣੀ ਸੀ। ਤਾਂ ਪਰਮਾਤਮਾ ਤੁਹਾਡਾ ਦੁੱਖ ਕੱਟਣ ਦੇ ਲਈ ਉਹ ਪਰੇਸ਼ਾਨੀਆਂ ਉਹ ਇੱਕਦਮ ਤੁਹਾਡੀ ਜ਼ਿੰਦਗੀ ਦੇ ਵਿੱਚ ਜਲਦੀ-ਜਲਦੀ ਭੇਜ ਦਿੰਦਾ ਹੈ ਤੇ ਉਹਨਾਂ ਨੂੰ ਆਪ ਹੀ ਕੱਟ ਦਿੰਦਾ ਹੈ, ਕਿਉਂਕਿ ਕੋਈ ਵੀ ਪਰੇਸ਼ਾਨੀ ਜਾਂ ਦੁੱਖ ਤਾਂ ਤੁਹਾਨੂੰ ਭੋਗਣਾ ਪੈਣਾ ਹੀ ਹੈ, ਕਿਉਂਕਿ ਉਹ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ ਹੈ। ਪਰ ਇਹਨਾਂ ਦੁੱਖਾਂ ਦੇ ਵਿੱਚ ਪਰਮਾਤਮਾ ਆਪ ਸਹਾਈ ਹੁੰਦਾ ਹੈ ਤੇ ਕੋਸ਼ਿਸ਼ ਕਰਦਾ ਹੈ ਕਿ ਜਲਦੀ ਤੋਂ ਜਲਦੀ ਆਪਣੇ ਭਗਤ ਦੇ ਦੁੱਖ ਕੱਟ ਦੇਵੇ, ਤਾਂ ਕਿ ਅੱਗੇ ਜਾ ਕੇ ਉਸ ਨੂੰ ਕੋਈ ਹੋਰ ਦੁੱਖ ਤਕਲੀਫ ਨਾ ਸਹਿਣੀ ਪਵੇ। ਇਸ ਕਰਕੇ ਇੱਕਦਮ ਜੇ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਜਾਣ ਤਾਂ ਸਮਝੋ ਕਿ ਤੁਹਾਡਾ ਆਉਣ ਵਾਲਾ ਸਮਾਂ ਚੰਗਾ ਹੋਵੇਗਾ। ਇਸ ਦਾ ਮਤਲਬ ਇਹ ਹੁੰਦਾ ਹੈ ਕਿ ਤੁਹਾਡਾ ਪਰਮਾਤਮਾ ਤੁਹਾਡੇ ਦੁੱਖ ਤਕਲੀਫਾਂ ਜਲਦੀ ਜਲਦੀ ਕੱਟਣਾ ਚਾਹੁੰਦਾ ਹੈ। ਸੋ ਘਬਰਾਉਣਾ ਨਹੀਂ ਹੈ, ਭਜਨ ਬੰਦਗੀ ਸਿਮਰਨ ਕਰਦੇ ਰਹਿਣਾ ਹੈ ਤੇ ਪਰਮਾਤਮਾ ਤੇ ਭਰੋਸਾ ਬਣਾਈ ਰੱਖਣਾ ਹੈ। ਸੋ ਇਹ ਇੱਕ ਬਹੁਤ ਵੱਡੀ ਨਿਸ਼ਾਨੀ ਹੁੰਦੀ ਹੈ ਜੇਕਰ ਤੁਹਾਡੇ ਜ਼ਿੰਦਗੀ ਦੇ ਵਿੱਚ ਤਕਲੀਫਾਂ ਆਉਂਦੀਆਂ ਹਨ ਤਾਂ। ਤੀਸਰੀ ਨਿਸ਼ਾਨੀ ਵਿੱਚ ਜਦੋਂ ਤੁਸੀਂ ਕੋਈ ਗੁਰਮੰਤਰ ਜਾਂ ਸ਼ਬਦ ਕੀਰਤਨ ਸੁਣਦੇ ਹੋ ਜਾਂ ਕਿਸੇ ਗੁਰਦੁਆਰੇ ਜਾ ਕੇ ਕਥਾ ਕੀਰਤਨ ਸੁਣਦੇ ਹੋ ਤਾਂ ਇੱਕਦਮ ਤੁਹਾਡੇ ਸਰੀਰ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਤੁਹਾਡੀ ਬਾਡੀ ਦੇ ਵਿੱਚ ਅਜੀਬ ਜਿਹੀ ਸੈਂਸੇਸ਼ਨ ਹੋਣ ਲੱਗ ਜਾਂਦੀ ਹੈ, ਜਿਸ ਨਾਲ ਤੁਸੀਂ ਚੰਗਾ ਵੀ ਮਹਿਸੂਸ ਕਰਦੇ ਹੋ। ਜਾਂ ਕਈ ਵਾਰ ਤੁਹਾਨੂੰ ਕੀਰਤਨ ਕਰਦੇ ਜਾਂ ਗੁਰਬਾਣੀ ਸੁਣਦੇ ਵੈਰਾਗ ਪੈਦਾ ਹੋ ਜਾਂਦਾ ਹੈ, ਅੱਖਾਂ ਵਿੱਚ ਹੰਝੂ ਆ ਜਾਂਦੇ ਨੇ, ਤਾਂ ਇਹ ਵੀ ਇੱਕ ਚੰਗੀ ਨਿਸ਼ਾਨੀ ਹੈ। ਇਸ ਦਾ ਮਤਲਬ ਹੈ ਕਿ ਤੁਹਾਡੇ ਆਸ-ਪਾਸ ਤੁਹਾਡੇ ਤੇ ਰੱਬੀ ਸ਼ਕਤੀਆਂ, ਪਵਿੱਤਰ ਸ਼ਕਤੀਆਂ ਦਾ ਅਸਰ ਹੈ, ਕਿਸੇ ਮਾੜੀ ਸ਼ਕਤੀ ਦਾ ਅਸਰ ਨਹੀਂ ਹੈ। ਕਿਉਂਕਿ ਮਾੜੀ ਸ਼ਕਤੀ ਤਾਂ ਸਿੱਧੇ ਪਾਸੇ ਬੰਦੇ ਨੂੰ ਜਾਣ ਹੀ ਨਹੀਂ ਦਿੰਦੀ, ਉਹ ਤਾਂ ਗੁਰਦੁਆਰੇ ਬੰਦੇ ਨੂੰ ਜਾਣ ਹੀ ਨਹੀਂ ਦਿੰਦੀ। ਸੋ ਜੇਕਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਦਾ ਕੁਝ ਹੁੰਦਾ ਹੈ ਤਾਂ ਤੁਸੀਂ ਖੁਸ਼ ਹੋਇਆ ਕਰੋ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਚੌਥੀ ਨਿਸ਼ਾਨੀ ਇਹ ਹੈ ਕਿ ਜਦੋਂ ਤੁਹਾਡੀ ਬਿਨਾਂ ਮੰਗੇ ਹੀ ਕੋਈ ਅਰਦਾਸ, ਕੋਈ ਮੰਗ ਪਰਮਾਤਮਾ ਵੱਲੋਂ ਪੂਰੀ ਹੋ ਜਾਂਦੀ ਹੈ ਅਤੇ ਤੁਸੀਂ ਅਜੇ ਸੋਚ ਰਹੇ ਹੁੰਦੇ ਹੋ ਜਾਂ ਮਨ ਦੇ ਵਿੱਚ ਅਜੇ ਮਾੜਾ ਜਿਹਾ ਖਿਆਲ ਹੀ ਆਇਆ ਸੀ ਕਿ ਸਾਨੂੰ ਇਹ ਚੀਜ਼ ਚਾਹੀਦੀ ਹੈ, ਪਰ ਤੁਹਾਡੇ ਅਰਦਾਸ ਬੇਨਤੀ ਕਰਨ ਤੋਂ ਪਹਿਲਾਂ ਹੀ ਪਰਮਾਤਮਾ ਨੇ ਤੁਹਾਡੀ ਮੰਗ ਪੂਰੀ ਕਰ ਦਿੱਤੀ, ਤਾਂ ਤੁਹਾਡੇ ਤੇ ਪਰਮਾਤਮਾ ਦੀ ਬਹੁਤ ਕਿਰਪਾ ਹੈ। ਸਾਧ ਸੰਗਤ ਜੀ, ਜੇਕਰ ਤੁਹਾਡੇ ਨਾਲ ਵੀ ਜ਼ਿੰਦਗੀ ਦੇ ਵਿੱਚ ਕਦੇ ਇਦਾਂ ਹੋਇਆ ਹੈ ਤਾਂ ਸਾਡੇ ਨਾਲ ਕਮੈਂਟਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ, ਦੱਸਣਾ ਕਿ ਕਦੋਂ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ ਕਿ ਬਿਨਾਂ ਮੰਗੇ ਜਾਂ ਮਨ ਦੇ ਵਿੱਚ ਖਿਆਲ ਹੀ ਆਇਆ ਸੀ ਕਿ ਪਰਮਾਤਮਾ ਨੇ ਤੁਹਾਡੀ ਇੱਛਾ, ਤੁਹਾਡੀ ਮੰਗ, ਤੁਹਾਡੀ ਅਰਦਾਸ ਪੂਰੀ ਕਰ ਦਿੱਤੀ। ਸਾਡੇ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਹੋਰ ਸੰਗਤਾਂ ਦਾ ਵੀ ਪਰਮਾਤਮਾ ਤੇ ਭਰੋਸਾ ਬਣੇ। ਸਾਧ ਸੰਗਤ ਜੀ, ਗੱਲ ਕਰਦੇ ਹਾਂ ਅਗਲੀ ਨਿਸ਼ਾਨੀ ਦੀ। ਅਗਲੀ ਨਿਸ਼ਾਨੀ ਇਹ ਹੈ ਕਿ ਜਦੋਂ ਵੀ ਤੁਹਾਡੇ ਹਿਰਦੇ ਵਿੱਚ, ਮਨ ਵਿੱਚ ਕੋਈ ਸਵਾਲ ਕਿਸੇ ਵੀ ਵਿਸ਼ੇ ਨੂੰ ਲੈ ਕੇ ਆਇਆ ਹੋਏਗਾ ਤਾਂ ਉਸ ਦਾ ਜਵਾਬ ਤੁਹਾਨੂੰ ਆਪਣੇ ਆਪ ਹੀ ਕਿਸੇ ਨਾ ਕਿਸੇ ਤਰੀਕੇ ਰੱਬੀ ਸ਼ਕਤੀਆਂ ਵੱਲੋਂ ਮਿਲ ਜਾਂਦਾ ਹੈ। ਜਿਵੇਂ ਇੱਕਦਮ ਕਿਸੇ ਕਿਤਾਬ ਦਾ ਮਿਲ ਜਾਣਾ ਜਿਸ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਹਨ, WhatsApp ਤੇ ਇੱਕਦਮ ਕੋਈ ਮੈਸੇਜ ਆ ਜਾਣਾ, ਕੋਈ ਵੀਡੀਓ ਤੁਹਾਨੂੰ ਮਿਲ ਜਾਣਾ ਜਿਸ ਵਿੱਚ ਤੁਹਾਡੇ ਸਵਾਲਾਂ ਦੇ ਜਵਾਬ ਹੋਣ। ਕਈ ਵਾਰ ਕਿਸੇ ਪ੍ਰਚਾਰਕ ਦੀ, ਕਿਸੇ ਕਥਾਵਾਚਕ ਦੀ ਕੋਈ ਅਜਿਹੀ ਵੀਡੀਓ ਮਿਲ ਜਾਂਦੀ ਹੈ ਜਿਸ ਨਾਲ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਹਨ। ਤੇ ਕਈ ਵਾਰ ਤਾਂ ਅਸੀਂ ਆਉਂਦੇ ਜਾਂਦੇ ਰਸਤੇ ਤੇ, ਕਿਸੇ ਕੰਧ ਤੇ, ਕਿਸੇ ਸਾਧਨ ਤੇ, ਕਿਸੇ ਟਰੱਕ ਤੇ ਲਿਖਿਆ ਵੀ ਕੁਝ ਸਾਡੇ ਪੱਲੇ ਪੈ ਜਾਂਦਾ ਹੈ ਤਾਂ ਸਾਨੂੰ ਜਵਾਬ ਮਿਲ ਜਾਂਦਾ ਹੈ ਤੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਪਰਮਾਤਮਾ ਨੇ ਹੀ ਕੋਈ ਸਾਧਨ ਬਣਾ ਕੇ ਸਾਨੂੰ ਸਾਡੇ ਸਵਾਲਾਂ ਦਾ ਜਵਾਬ ਦਿੱਤਾ ਹੈ। ਤੇ ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਜਵਾਬ ਮਿਲੇ ਤਾਂ ਜਵਾਬ ਮਿਲਦੇ ਸਾਰ ਹੀ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਕਿਉਂਕਿ ਕਈਆਂ ਤਪਸਵੀਆਂ, ਯੋਗੀਆਂ, ਸਾਧੂਆਂ ਨੂੰ ਸਾਲਾਂ ਭਰ ਭਟਕਣਾ ਪੈਂਦਾ ਹੈ ਆਪਣੇ ਸਵਾਲਾਂ ਦੇ ਜਵਾਬ ਲੱਭਣ ਦੇ ਲਈ, ਪਰ ਤੁਹਾਡਾ ਪਰਮਾਤਮਾ ਤੁਹਾਨੂੰ ਇੱਕ ਪਲ ਦੇ ਵਿੱਚ ਜਵਾਬ ਦੇ ਗਿਆ, ਇਸ ਲਈ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਸਾਧ ਸੰਗਤ ਜੀ, ਅਗਲੀ ਨਿਸ਼ਾਨੀ ਇਹ ਹੈ ਕਿ ਜਦੋਂ ਵੀ ਤੁਸੀਂ ਇਕੱਲੇ ਸਾਧਨਾ ਕਰ ਰਹੇ ਹੋ, ਸਿਮਰਨ ਕਰ ਰਹੇ ਹੋ, ਤਾਂ ਤੁਹਾਨੂੰ ਇੱਕਦਮ ਘਰ ਦੇ ਵਿੱਚੋਂ ਬਹੁਤ ਸੋਹਣੀ ਖੁਸ਼ਬੂ ਮਹਿਸੂਸ ਹੋਵੇ, ਅਤੇ ਤੁਸੀਂ ਸੋਚੋ ਕਿ ਖੁਸ਼ਬੂ ਕਿੱਥੋਂ ਆ ਰਹੀ ਹੈ, ਕਿਉਂਕਿ ਨਾ ਤਾਂ ਆਸ-ਪਾਸ ਫੁੱਲਾਂ ਦੀ ਫੁਲਵਾੜੀ ਹੈ ਤੇ ਨਾ ਹੀ ਕਿਸੇ ਨੇ ਪਰਫਿਊਮ ਛਿੜਕਿਆ ਹੈ। ਬਿਨਾਂ ਕਿਸੇ ਪਰਫਿਊਮ ਦੇ, ਬਿਨਾਂ ਫੁੱਲਾਂ ਤੋਂ ਜੇਕਰ ਇੰਨੀ ਸੋਹਣੀ ਖੁਸ਼ਬੂ ਆਵੇ ਤਾਂ ਸਮਝ ਲਵੋ ਤੁਹਾਡੇ ਆਸ-ਪਾਸ ਸੱਚੀਆਂ ਅਤੇ ਪਵਿੱਤਰ ਰੂਹਾਂ ਖੜੀਆਂ ਹਨ, ਕਿਉਂਕਿ ਸੱਚੀਆਂ ਪਾਕ ਪਵਿੱਤਰ ਰੂਹਾਂ ਕੋਲੋਂ ਹੀ ਇੰਨੀ ਸੋਹਣੀ ਖੁਸ਼ਬੂ ਆ ਸਕਦੀ ਹੈ। ਸੋ ਇਹ ਬਿਲਕੁਲ ਪੱਕੀਆਂ ਨਿਸ਼ਾਨੀਆਂ ਹਨ ਕਿ ਤੁਹਾਡੇ ਆਸ-ਪਾਸ ਸ਼ਹੀਦ ਸਿੰਘਾਂ ਦਾ, ਰੱਬੀ ਰੂਹਾਂ ਦਾ ਪਹਿਰਾ ਹੈ। ਤੁਹਾਨੂੰ ਜੇਕਰ ਇਦਾਂ ਦਾ ਮਹਿਸੂਸ ਹੁੰਦਾ ਹੈ ਤਾਂ ਉਹਨਾਂ ਨੂੰ ਸਤਿਕਾਰ ਦਿਓ, ਵਾਹਿਗੁਰੂ ਦਾ ਸ਼ੁਕਰਾਨਾ ਕਰੋ ਅਤੇ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ ਸਮਝਿਆ ਕਰੋ ਕਿ ਰੱਬ ਨੇ ਤੁਹਾਨੂੰ ਚੁਣਿਆ ਹੈ, ਕਿਉਂਕਿ ਲੱਖਾਂ ਕਰੋੜਾਂ ਦੇ ਵਿੱਚ ਵਿਰਲੇ ਹੀ ਹੁੰਦੇ ਹਨ ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਜਿਨ੍ਹਾਂ ਤੇ ਰੱਬੀ ਰੂਹਾਂ, ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ ਹੈ। ਸੋ ਇਹ ਸਨ ਕੁਝ ਨਿਸ਼ਾਨੀਆਂ ਜਿਨ੍ਹਾਂ ਨਾਲ ਅਸੀਂ ਪਤਾ ਕਰ ਸਕਦੇ ਹਾਂ ਕਿ ਸਾਡੇ ਨਾਲ ਰੱਬੀ ਰੂਹਾਂ ਜਾਂ ਸ਼ਕਤੀਆਂ ਦਾ ਪਹਿਰਾ ਰਹਿੰਦਾ ਹੈ। ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।